ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੀ ਪਿਛਲੇ ਸੱਤ ਸਾਲ ਤੋਂ ਰੁਚੀਰਾ ਪੇਪਰ ਮਿਲ ਦਾ ਵਿਰੋਧ ਚੱਲ ਰਿਹਾ ਜੀ, ਉਹਦੇ ਸੰਬੰਧ ਵਿੱਚ ਅੱਜ ਇੱਥੇ ਇਕੱਠ ਸੀ ਵਿਸਾਖੀ ਦਾ ਅ, ਗੁਰਦੁਆਰਾ ਜੰਡ ਸਾਹਿਬ। ਇੱਕ ਤਾਂ ਪੋਸਟਰ ਤਿਆਰ ਕੀਤੇ ਸੀ ਤੇ ਇਲਾਕੇ ਨੂੰ ਇੱਥੇ ਜਾਗਰੂਕ ਕਰਨ ਵਾਸਤੇ ਜਿਹੜਾ ਪ੍ਰਚਾਰ ਦਾ ਜਰੀਆ ਇਹ ਵੀ ਇੱਕ ਲੋਕਾਂ ਤੋਂ ਜਾਗਰੂਕ ਆ, ਬੀਬੀਆਂ ਨੂੰ ਸਮਝਾਇਆ, ਦੱਸਿਆ ਵੀ ਇਹ ਜਿਹੜੇ ਆ ਬੱਚੇ ਆ, ਇਹਨਾਂ ਦਾ ਭਵਿੱਖ ਆਉਣ ਵਾਲਾ ਖਤਰੇ 'ਚ ਆ। ਇੱਥੇ ਬਿਮਾਰੀਆਂ, ਬਹੁਤ ਭਿਆਨਕ ਬਿਮਾਰੀਆਂ, ਅਸੀਂ ਇੱਕ ਪੇਪਰ ਮਿਲ ਨਹੀਂ, ਕੈਂਸਰ ਮਿਲ, ਭਿਆਨਕ ਬਿਮਾਰੀਆਂ ਦੀ ਮਿੱਲ ਲਾ ਰਹੇ ਆ ਇੱਥੇ। ਉਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਜਿਹੜਾ ਤੀਹ ਤਰੀਕ ਦਾ ਅਪ੍ਰੈਲ ਦਾ ਇਹਨਾਂ ਨੇ ਰੱਖਿਆ ਹੋਇਆ ਹੈ ਇੱਥੇ ਪਬਲਿਕ ਪਬਲਿਕ ਹੀਅਰਿੰਗ ਹੈਗੀ ਆ, ਉਹਦੇ ਸੰਬੰਧ ਵਿੱਚ ਵੀ ਵੱਧ ਤੇ ਵੱਧ ਆਓ, ਆਪਣਾ ਵਿਰੋਧ ਦਰਜ ਕਰਾਓ ਵੀ ਅਸੀਂ ਕਿਉਂ ਇਹਦਾ ਵਿਰੋਧ ਕਰ ਰਹੇ ਆ, ਕਾਰਨ ਕੀ ਆ। ਜਿੱਥੇ ਜਿੱਥੇ ਵੀ ਇੰਡਸਟਰੀ ਇੰਡੀਆ 'ਚ ਹੈਗੀ ਆ, ਕਿਤੇ ਵੀ ਇਹ ਇਹਨਾਂ ਦੇ ਜਿਹੜੇ ਰੂਲ ਹੈਗੇ ਆ ਫੋਲੋ ਨਹੀਂ ਕਰਦੇ। ਜਿੱਥੇ ਚੈਲੰਜ ਆ ਮੇਰਾ ਕੋਈ ਵੀ ਇੰਡਸਟਰੀ ਵਾਲਾ, ਰੁਚੀ ਵਾਲਿਆਂ ਨੂੰ ਤਾਂ ਖਾਸ ਕਰਕੇ, ਤੇ ਆਪਣਾ ਉੱਥੇ ਦਿਖਾਉਣ, ਟੈਸਟ ਕਰਾਉਣ, ਬਾਹਰ ਦੀ ਸਾਨੂੰ ਮਿੱਟੀ ਟੈਸਟ ਕਰਾ ਦੇਣ ਨਦੀ ਦੀ। ਮੈਂ ਲਾਈਵ ਆਪ ਜਾ ਕੇ ਦੇਖ ਕੇ ਉੱਥੇ ਕਰਕੇ ਆਇਆ ਆ, ਉੱਥੇ ਕੀ ਹਾਲਾਤ ਇਹਨਾਂ ਨੇ ਬਣਾਏ ਹੋਏ ਆ ਇਲਾਕੇ ਦੇ। ਕਿ- ਕੋਈ ਇਹਨਾਂ ਦਾ ਟ੍ਰੀਟਮੈਂਟ ਪਲਾਂਟ ਨਹੀਂ ਚੱਲਦਾ ਉੱਥੇ ਕੋਈ ਇਹਨਾਂ ਦਾ। ਜਿਹੜੇ ਲੋਕ ਇਹਨਾਂ ਨਾਲ ਜਾਂਦੇ ਸੀ, ਪਹਿਲਾਂ ਵੀ ਕਿਹਾ ਸੀ ਇਹਨਾਂ ਨੂੰ, ਤੁਸੀਂ ਇਹਨਾਂ ਨਾਲ ਕਿਉਂ ਜਾਂਦੇ ਆ? ਕੋਈ ਕਹਿੰਦਾ ਅ- ਇਹ ਪੈਗ ਲਵਾਉਂਦੇ, ਕੋਈ ਐਂ ਕਰਦੇ ਆ। ਛੋਟੀਆਂ ਛੋਟੀਆਂ ਚੀਜ਼ਾਂ ਪਿੱਛੇ ਤੁਸੀਂ ਪਹਿਲਾਂ ਵੋਟਾਂ ਪਾ ਪਾ ਕੇ ਅਸੀਂ ਲੋਕਾਂ ਨੇ ਗੰਦੇ ਲੀਡਰ ਚੁਣੇ ਆ, ਪਹਿਲਾਂ ਘਾਣ ਹੋ ਰਿਹਾ ਸਾਡਾ। ਹੁਣ ਤਾਂ ਸਮਝ ਜੀਏ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਇਹਦੇ ਨਾਲ ਸਾਰਾ ਇਲਾਕਾ ਤਬਾਹ ਹੋ ਜਾਣਾ ਇਲਾਕਾ। ਤੇ ਦੂਜਾ ਜਿਹੜੇ ਕਹਿੰਦੇ ਜੌਬ ਮਿਲਣੀ ਆ, ਜੌਬ ਇੱਥੇ ਪ੍ਰਵਾਸੀਆਂ ਨੂੰ ਮਿਲਣੀ ਆ, ਉਹ ਵੀ ਚੈਲੰਜ ਆ। ਜਿੱਥੇ ਜਿੱਥੇ ਘੱਟੋ ਘੱਟ ਪੰਜਾਬ 'ਚ ਹੀ ਦੇਖ ਲਓ ਤੁਸੀਂ ਜਾ ਕੇ, ਜਿੱਥੇ ਵੀ ਫੈਕਟਰੀਆਂ ਹੈਗੀਆਂ ਉੱਥੇ ਕਿੰਨੇ ਕੁ ਲੋਕਲ ਨੂੰ ਨੌਕਰੀਆਂ ਹੈਗੀਆਂ, ਪ੍ਰਵਾਸੀਆਂ ਨੂੰ ਜੌਬ ਆ। ਕਈ ਲੁਧਿਆਣੇ ਦੀਆਂ ਗੱਲਾਂ ਕਰਦੇ, ਲੁਧਿਆਣੇ ਜਾ ਕੇ ਦੇਖ ਲਓ, ਉੱਥੇ ਤੁਸੀਂ ਰਾਤ ਨੂੰ ਇਕੱਲੇ ਕਿਸੇ ਨੂੰ ਕੋਈ ਗਲਤ ਦੇ ਖਿਲਾਫ ਬੋਲ ਨਹੀਂ ਸਕਦੇ। ਜੇ ਬੁਲਾਉਂਗੇ, ਬੋਲੂਗੇ ਤਾਂ ਉੱਥੇ ਤੁਹਾਡੀਆਂ ਪੱਗਾਂ ਲਾਹ ਦਿੰਦੇ ਆ ਉਹ, ਨਾ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਉਹ। ਕਿੰਨਾ ਕੁਝ ਹੋ ਰਿਹਾ। ਤਾਂ ਇਸ ਕਰਕੇ ਅਸੀਂ ਇੱਕ ਵੀ ਆਹ ਸਾਡਾ ਇਲਾਕਾ ਬਚ ਜਵੇ, ਹਰਿਆ ਭਰਾ ਇਲਾਕਾ ਹੈਗਾ, ਨਾਲ ਗੁਰਦੁਆਰਾ ਸਾਹਿਬ ਹੈਗਾ ਇੱਥੇ ਇਤਿਹਾਸਕ, ਇਸ ਕਰਕੇ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਸਿੱਖ ਕੌਮ ਤੇ ਹੋਰ ਜਗਤ ਨੂੰ ਅ, ਆਪਣੇ ਖਾਲਸੇ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਸਭ ਨੂੰ ਮੁਬਾਰਕਬਾਦ। ਅ, ਅੱਜ ਗੱਲ ਕਰਨ ਜਾ ਰਹੇ ਹਾਂ, ਗੁਰਦੁਆਰਾ ਜੰਡ ਸਾਹਿਬ ਖੜੇ ਹਾਂ, ਜਿਹਦੇ ਨਜ਼ਦੀਕ ਅੱਧੇ ਕਿਲੋਮੀਟਰ ਤੇ ਪਹਿਲਾਂ ਵੀ ਆਪਣਾ ਜਿਹੜਾ ਸੱਤ ਸਾਲ ਤੋਂ ਰੌਲਾ ਚੱਲ ਰਿਹਾ ਹੈ, ਪਹਿਲਾਂ ਵੀ ਲਾਈਵ ਹੋ ਚੁੱਕੇ ਹਾਂ ਵੀ ਇਹ ਫੈਕਟਰੀ ਵਾਲੇ ਆਪਣੇ ਨੇੜੇ ਪ- ਨਜ਼ਦੀਕ ਪਹੁੰਚ ਚੁੱਕੇ ਆ। ਅੱਜ ਬੇਨਤੀ ਲੈ ਕੇ ਆਏ ਆ ਗੁਰਦੁਆਰਾ ਜੰਡ ਸਾਹਿਬ, ਸੰਗਤ ਇਲਾਕੇ ਦੀ ਵੀ ਇਕੱਠੀ ਹੋਈ ਹੈ ਗੁਰਦੁਆਰਾ ਜੰਡ ਸਾਹਿਬ। ਅ, ਸਾਰੇ ਇਲਾਕੇ ਤੋਂ ਅੱਜ ਜਨਮ ਦਿਹਾੜੇ ਤੇ ਖਾਲਸੇ ਤੇ ਮੱਥਾ ਟੇਕਣ ਆ ਰਹੇ ਨੇ। ਮੇਰੀ ਬੇਨਤੀ ਆ ਸਿੱਖ ਜਗਤ ਨੂੰ ਔਰ ਇਸ ਇਲਾਕੇ ਦੇ ਜਿੰਨੇ ਵੀ ਅ, ਸੱਜਣ ਮਿੱਤਰ ਨੇ, ਪੰਜਾਬੀ ਨੇ, ਔਰ ਧਰਤੀ ਨੂੰ ਇਹ ਪਿਆਰ ਕਰਨ ਵਾਲੇ, ਗੁਰੂ ਸਾਹਿਬ ਨੂੰ ਮੰਨਦੇ ਨੇ। ਜੇ ਗੁਰੂ ਸਾਹਿਬ ਨੂੰ ਮੰਨਦੇ ਆ, ਗੁਰੂ ਸਾਹਿਬ ਤਾਂ ਕਹਿ ਕੇ ਗਏ ਨੇ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਹੋਏ। ਸੋ ਇਹ ਗੱਲ ਨੂੰ ਜੇ ਅਸੀਂ ਮੰਨਦੇ ਹਾਂ ਤਾਂ ਇਹ ਧਰਤੀ ਨੂੰ ਤੁਹਾਡੀ ਨੂੰ ਇਹ ਫੈਕਟਰੀ ਵਾਲੇ ਪੇਪਰ ਮਿਲ ਜਿਹੜੇ ਜ਼ਹਿਰ ਬਣਾਉਣ ਜਾ ਰਹੇ ਆ, ਇਹ ਹੀਰੇ ਵਰਗੀ ਧਰਤੀ ਆ ਜਿਹੜੀ, ਇਹ ਬਹੁਤ ਜਲਦ ਸਾਲ ਦੋ ਸਾਲਾਂ ਦੇ ਤਿੰਨ ਸਾਲਾਂ ਦੇ ਵਿੱਚ ਇਹ ਜ਼ਹਿਰ ਬਣਾ ਦੇਣਗੇ। ਸਾਡੇ ਆਉਣ ਵਾਲੀਆਂ ਨਸਲਾਂ ਜਿਹੜੀਆਂ ਇਹਦੇ ਨਾਲ ਤਬਾਹ ਹੋ ਜਾਣਗੀਆਂ। ਸੋ ਮੇਰੀ ਬੇਨਤੀ ਹੈ, ਅੱਜ ਮੈਂ ਸਿਰਫ ਥੋੜੀਆਂ ਗੱਲਾਂ ਸ਼ਬਦਾਂ ਨਾਲ ਹੀ ਆਪ ਨੂੰ ਬੇਨਤੀ ਓ ਕਰ ਸਕਦਾ ਕਿ ਆਓ ਤੀਹ ਅਪ੍ਰੈਲ ਨੂੰ ਜਿਹੜਾ ਸਰਕਾਰ ਨੇ ਆਮ ਇਜਲਾਸ ਰੱਖਿਆ ਹੈ, ਸਾਰੇ ਇਲਾਕੇ ਨੇ ਉੱਥੇ ਇਕੱਠਾ ਹੋਣਾ ਹੈ, ਸਾਰਿਆਂ ਨੇ ਆਪਣਾ ਹਾਂ ਜਾਂ ਨਾ ਦੇ ਵਿੱਚ ਆਪਣੇ ਪੇਪਰ ਮਿਲ ਦੇ ਵਿੱਚ ਜੋ ਗੱਲਬਾਤ ਕਰਨੀ ਆ। ਤੀਹ ਤਰੀਕ ਨੂੰ ਆਪਾਂ ਆਪਣਾ ਨਾ ਵਾਚਕ ਹੋ ਕੇ ਵੀ ਫੈਕਟਰੀ ਨਾ ਲੱਗੇ, ਇੱਥੇ ਆਪਣਾ ਜਿਹੜਾ ਦਰਜ ਕਰਵਾਈਏ। ਸਾਰਾ ਆਫੀਸਰ ਔਰ ਸਾਰੀ ਫੈਕਟਰੀ ਤੇ ਆਮ ਸਾਰਾ ਆਪਣਾ ਪੱਤਰਕਾਰਾ ਭਾਈਚਾਰਾ ਸਾਰਾ ਪਹੁੰਚ ਰਿਹਾ। ਸੋ ਤੀਹ ਤਰੀਕ ਨੂੰ ਆਪਣੀ ਹਾਜ਼ਰੀ ਲਵਾ ਕੇ ਪੇਪਰ ਮਿਲ ਦੇ ਵਿਰੋਧ ਦੇ ਵਿੱਚ ਆਓ ਪਹੁੰਚੀਏ ਜੀ।
ਹਾਂਜੀ ਰਘਵੀਰ ਜੀ।
ਹਾਂਜੀ, ਅਹ ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਆਪਾਂ ਨੂੰ ਹੁਣ ਜਸਪ੍ਰੀਤ ਸਿੰਘ ਨੇ ਵੀ ਦੱਸਿਆ ਵੀ ਤੀਹ ਅਪ੍ਰੈਲ ਨੂੰ ਆਪਾਂ ਨੇ ਇਕੱਠੇ ਹੋਣਾ ਇਲਾਕੇ ਨੇ। ਚਲੋ ਆਪਣਾ ਵਾਢੀ ਦਾ ਸੀਜ਼ਨ ਵੀ ਜੋਰਾਂ ਤੇ ਹੋਣਾ, ਕੋਈ ਤੂੜੀ ਬਣਾਉਂਦਾ ਹੋਣਾ, ਪਰ ਇੱਕ ਤੀਹ ਦਿਨ ਤੀਹ ਤਰੀਕ ਦਾ ਇੱਕ ਦਿਨ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੱਢ ਲਿਓ, ਅੱਜ ਤੇ ਹੀ ਉਹ ਤੀਹ ਤਰੀਕ ਵਿਹਲੀ ਰੱਖ ਲਓ। ਆਪਾਂ ਨੇ ਇਕੱਠੇ ਹੋਣਾ ਇੱਕ ਦਿਨ, ਆਪਾਂ ਆਪਣਾ ਕੰਮ ਛੱਡ ਦਈਏ ਆਪਣੇ ਬੱਚਿਆਂ ਵਾਸਤੇ, ਆਪਣੀਆਂ ਆਉਣ ਵਾਲੀਆਂ ਨਸਲਾਂ ਵਾਸਤੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਕਿਉਂਕਿ ਜਦੋਂ ਇਹ ਫੈਕਟਰੀ ਲੱਗ ਗਈ ਫਿਰ ਪ੍ਰਦੂਸ਼ਣ ਹੋਣਾ, ਜਿਹੜਾ ਉਹ ਪ੍ਰਦੂਸ਼ਣ ਹੋ ਗਿਆ ਮੁੜ ਕੇ ਆਪਣੇ ਬੱਚੇ ਸਾਨੂੰ ਗਾਲਾਂ ਕੱਢਣਗੇ ਵੀ ਉਦੋਂ ਜਦੋਂ ਫੈਕਟਰੀ ਲੱਗ ਰਹੀ ਸੀ ਤੁਸੀਂ ਕਿੱਥੇ ਸੀ। ਆਓ ਆਪਾਂ ਇਕੱਠੇ ਹੋ ਕੇ ਅੱਜ ਆਪਣਾ ਵਿਰੋਧ ਦਰਜ ਕਰਾਈਏ। ਸੋ ਕਈ ਵੀਰ ਸਾਡੇ ਉਹਨਾਂ ਦੇ ਨਾਲ ਉੱਥੇ ਪੇਪਰ ਮਿਲ ਦੇਖਣ ਜਾਂਦੇ ਆ, ਹੁਣ ਉਹ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਾਂ ਇੱਕ ਪੱਖ, ਉਹਨਾਂ ਨੇ ਸਿਰਫ ਆਪਣਾ ਪੱਖ ਦਿਖਾਉਣਾ ਵੀ ਅਸੀਂ ਸਹੀ ਆ, ਜਿਹੜਾ ਉਹਨਾਂ ਦਾ ਗਲਤ ਪੱਖ ਆ, ਜਿੱਥੇ ਤੇ ਉਹ ਬਿਮਾਰੀਆਂ ਫੈਲ ਰਹੀਆਂ, ਜਿੱਥੇ ਉਹ ਗੰਦਾ ਪਾਣੀ ਗੇਰਿਆ, ਉੱਥੇ ਦਾ ਕਿਸੇ ਨੂੰ ਉਹ ਜਾਣ ਤੱਕ ਨਹੀਂ ਲੋਕਾਂ ਨੂੰ ਦਿੰਦੇ। ਉੱਥੇ ਮਾਰਕੰਡਾ ਨਦੀ ਦਾ ਆਪਾਂ ਹਾਲ ਦੇਖ ਸਕਦੇ ਆ, ਉੱਥੇ ਬੰਜਰ ਹੋਈ ਧਰਤੀ ਦੇਖ ਸਕਦੇ ਆ, ਜਿੱਥੇ ਚੂਨਾ ਪਿਆ ਦੇਖ ਸਕਦੇ ਆ, ਜਿਹੜਾ ਉਹਨਾਂ ਨੇ ਟੰਨਾਂ ਦੇ ਹਿਸਾਬ ਨਾਲ ਲਿਆ ਕੇ ਪਹਾੜ ਚਿਣ ਤੇ ਉੱਥੇ। ਸੋ ਜਿਹੜੇ ਇਹ ਪੇਪਰ ਮਿਲ ਨੂੰ ਪਹਿਲਾਂ ਜੁਰਮਾਨੇ ਵੀ ਹੋ ਚੁੱਕੇ ਆ, ਆਪਾਂ ਨੈੱਟ ਤੇ ਸਰਚ ਮਾਰ ਸਕਦੇ ਆ। ਇਹ ਜਿਹੜੇ ਆਲਾ ਦੁਆਲਾ ਏਰੀਆ ਉਹ ਰੈੱਡ ਜ਼ੋਨ 'ਚ ਵੀ ਪੈ ਚੁੱਕੇ ਆ, ਜਿਹੜਾ ਪੇਪਰ ਮਿਲ ਦੇ ਕਾਰਨ ਆ। ਸੋ ਆਪਾਂ ਇਲਾਕੇ ਨੂੰ ਬਚਾਉਣ ਵਾਸਤੇ, ਆਪਣਾ ਖੇਤੀਬਾੜੀ ਵਾਲਾ ਇਲਾਕਾ, ਆਪਾਂ ਖੇਤੀਬਾੜੀ ਤੇ ਨਿਰਭਰ ਆ। ਜੇ ਆਪਣੇ ਕੋਲ ਤੇ ਜ਼ਮੀਨਾਂ ਫੈਕਟਰੀਆਂ ਦੇ ਨਾਂ ਉੱਪਰ ਤੇ ਇਹਨਾਂ ਨੇ ਖੋਹ ਲਈਆਂ ਤਾਂ ਆਪਣੀ ਖੇਤੀ ਵੀ ਗਈ, ਅਸੀਂ ਦਿਹਾੜੀਆਂ ਕਰਾਂਗੇ ਮੁੜ ਕੇ ਉਰੇ। ਇਹੀ ਫੈਕਟਰੀਆਂ ਦੇ ਵਿੱਚ ਇਹਨਾਂ ਨੇ ਰੱਖਣੇ ਨੇ, ਜੁੱਤੀਆਂ ਮਾਰਨਗੇ, ਆਪਣੇ ਭਈਏ ਕੱਢਣਗੇ ਆਪਾਂ ਨੂੰ ਉਰੇ ਤੇ। ਆਪਾਂ ਲੁਧਿਆਣੇ ਦੇਖਦੇ ਹਾਂ ਜਾ ਕੇ, ਲੁਧਿਆਣੇ ਦੇਖ ਲਿਓ, ਕੋਈ ਵੀ ਜਿਹੜਾ ਅਫਸਰ ਆ ਉਹ ਬਹੁਤ ਘੱਟ ਪੰਜਾਬੀ ਹੋਊਗਾ, ਜੇ ਇੱਕ ਅੱਧਾ ਪਰਸੈਂਟ ਹੋਇਆ ਪੰਜਾਬੀ ਹੋਊਗਾ, ਨਹੀਂ ਸਾਰੇ ਪ੍ਰਵਾਸੀ ਹੋਣਗੇ। ਆਪਣੇ ਬੰਦਿਆਂ ਨੂੰ ਸਿਰਫ ਉਹ ਗੇਟ ਤੱਕ ਸੀਮਿਤ ਰੱਖਦੇ ਆ, ਬਾਹਰ ਤੱਕ ਜਿਹੜਾ ਅਸਲੀ ਪ੍ਰੋਸੈਸ ਆ ਉੱਥੇ ਤੱਕ ਨਹੀਂ ਉਹ ਲੈ ਕੇ ਜਾਂਦੇ ਆਪਣੇ ਲੋਕਾਂ ਨੂੰ ਦਿਖਾਉਣ ਨੂੰ ਵੀ ਅਸੀਂ ਅੰਦਰ ਕਿਆ ਪਰੋਸ ਰਹੇ ਆ। ਸਾਨੂੰ ਉਹਨਾਂ ਨੇ ਕੁੱਟਣਾ ਵੀ ਆ ਔਰ ਸਾਡੀਆਂ ਜ਼ਮੀਨਾਂ ਵੀ ਖੋਹ ਲੈਣੀਆਂ। ਸੋ ਜਿਹੜੇ ਲੇਬਰ ਜਿਹੜੇ ਲੇਬਰ ਕਰਦੇ ਆ ਵੀਰ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਆ ਜਾਂਦਾ ਵੀ ਸਾਨੂੰ ਰੋਜ਼ਗਾਰ ਮਿਲੂਗਾ। ਭਰਾਵੋ, ਤੁਹਾਨੂੰ ਉਹਨਾਂ ਨੇ ਰੋਜ਼ਗਾਰ ਨਹੀਂ ਦੇਣਾ।
ਆਪਾਂ ਇਹੋ ਜਿਹੇ ਗੰਦ ਵਿੱਚ ਨੌਕਰੀ ਨਹੀਂ ਕਰ ਸਕਦੇ। ਆਪਾਂ ਉਹਨਾਂ ਦੇ ਜਿਹੜੇ ਸੱਤ ਸੱਤ ਅੱਠ ਅੱਠ ਹਜ਼ਾਰ ਦੀਆਂ ਤਨਖਾਹਾਂ ਪਰ ਕੰਮ ਨਹੀਂ ਕਰ ਸਕਦੇ, ਆਪਣੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ, ਆਪਾਂ ਨੂੰ ਸਭ ਨੂੰ ਪਤਾ ਹੀ ਆ। ਉਹਨਾਂ ਨੇ ਡੀਸੀ ਰੇਟ ਦੇਣਾ, ਹਜੇ ਆਪਾਂ ਨੂੰ ਲਾਲਚ ਦੇਣਗੇ ਤੁਹਾਨੂੰ ਵੀਹ ਹਜ਼ਾਰ ਦੇ ਅਹ, ਤਨਖਾਹ ਮਿਲੂਗੀ, ਤੀਹ ਮਿਲੂਗੀ, ਪਰ ਆਉਂਦੇ ਸਾਲ ਦੋ ਸਾਲ ਦੇ ਵਿੱਚ ਉਹਨਾਂ ਨੇ ਡੀਸੀ ਰੇਟ ਕਰਕੇ ਆਪਾਂ ਨੂੰ ਬਾਕੀ ਨੂੰ ਕੱਢ ਕੇ ਪਰੇ ਭੇਜ ਦੇਣਾ, ਸਿਰਫ ਭਈਏ ਕੰਮ ਕਰਨਗੇ ਉੱਥੇ, ਪ੍ਰਵਾਸੀ ਮਜ਼ਦੂਰ। ਸੋ ਇੱਕ ਇਹਦੇ ਨਾਲ ਕਈ ਸਾਡੇ ਵੀਰ ਕਹਿ ਦਿੰਦੇ ਆ ਕਿ ਤੁਸੀਂ ਭਈਆਂ ਦੇ ਖਿਲਾਫ ਆ, ਤੁਸੀਂ ਕਿਸਾਨ ਆ, ਤੁਸੀਂ ਭਈਆਂ ਨੂੰ ਬਾਹਰ ਕੱਢ ਦਿਓ। ਪਰ ਉਹਦੇ ਵਿੱਚ ਇੱਕ ਗੱਲ ਦੱਸਣੀ ਚਾਹੁੰਦੇ ਆ, ਅਸੀਂ ਸਿਰਫ ਲੇਬਰ ਕਰਾਉਂਦੇ ਆ ਉਹਨਾਂ ਤੇ, ਅਸੀਂ ਉਹਨਾਂ ਨੂੰ ਪੱਕੇ ਨਹੀਂ ਰੱਖਦੇ ਉਰੇ। ਉਹਨਾਂ ਨੂੰ ਉਹਦੇ ਬਾਅਦ ਵਾਪਸ ਚਲੇ ਜਾਂਦੇ ਆ ਉਹ ਸਾਡੇ ਕੋਲ ਲੇਬਰ ਕਰਕੇ। ਉਹ ਵੀ ਤਾਂ ਆਉਂਦੇ ਆ ਜੇ ਸਾਨੂੰ ਉਰੇ ਲੇਬਰਾਂ ਨਹੀਂ ਮਿਲਦੀਆਂ ਆਪਣੇ ਪ੍ਰਵਾਸੀਆਂ, ਆਪਣੇ ਪੰਜਾਬੀਆਂ ਦੀਆਂ, ਤਾਂ ਸਾਡੇ ਕੋਲ ਆਉਂਦੇ ਆ ਮੋਟਰਾਂ ਤੇ। ਜੇ ਸਾਨੂੰ ਪੰਜਾਬੀ ਲੇਬਰ ਮਿਲਦੀ ਆ ਤਾਂ ਅਸੀਂ ਅੱਜ ਮੈਂ ਵਾਅਦਾ ਕਰਦਾ ਉਰੇ ਖੜ ਕੇ ਵੀ ਅਸੀਂ ਭਈਏ ਨਹੀਂ ਰੱਖੂਗੇ, ਪੰਜਾਬੀ ਲੇਬਰ ਸਾਡੇ ਕੋਲ ਆ ਜਾਵੇ ਜੇ ਕੰਮ ਕਰਨਾ, ਅਸੀਂ ਰੱਖਾਂਗੇ। ਜਿੰਨਾ ਕੰਮ ਸਾਡੇ ਕੋਲ ਆਏਗਾ ਅਸੀਂ ਦਵਾਂਗੇ ਕੰਮ। ਸੋ ਆਪਾਂ ਇਹ ਫੈਕਟਰੀ ਵਾਲਿਆਂ ਤੇ ਭਈਆਂ ਤੇ ਕੁੱਟ ਖਾਣ ਤੇ ਪਹਿਲਾਂ ਪਹਿਲਾਂ ਇਕੱਠਾ ਹੋ ਜਾਈਏ ਇਲਾਕਾ, ਤੀਹ ਤਰੀਕ ਨੂੰ, ਤੀਹ ਅਪ੍ਰੈਲ ਨੂੰ ਜ਼ਰੂਰ ਇੱਥੇ ਆਪਾਂ ਨੇ ਫੈਕਟਰੀ ਵਾਲੀ ਜਗ੍ਹਾ ਕੋਲ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।